ਇਹ ਤਾਂ ਸਾਗ ਉਦਣ ਵਰਗਾ ਨਹੀਂ ਬਣਿਆ। ਨਹੀਂ, ਇਹ ਤੈਨੂੰ ਪਹਿਲੀ ਬੁਰਕੀ ਤੇ ਨਹੀਂ ਪਤਾ ਲੱਗਾ ਕਿ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਹੀ ਦੇਵੇ। ਐਦਾਂ ਦੇ ਪੈਸੇ ਦਾ ਕੀ ਕਰਨਾ ਹੈਗਾ ਵੇ, ਹਨਾ? ਤੇ ਕਿਸੇ ਦਾ ਸ਼ੌਂਕ, ਕਿਸੇ ਨੂੰ ਸ਼ੌਂਕ ਨਹੀਂ, ਪਰ ਜੋ ਵੀ ਜਿੱਦਾਂ ਦੇ ਵੀ ਹੈਗੇ ਨੇ, ਉਸ ਹਿਸਾਬ ਨਾਲ ਉਹਨਾਂ ਨੂੰ ਜੋ ਡਿਜ਼ਰਵ ਕਰਦੇ ਨੇ, ਉਸ ਹਿਸਾਬ ਨਾਲ ਸਰਕਾਰ ਨੂੰ ਕਰਨਾ ਚਾਹੀਦਾ ਹੈ।
ਤੋ ਹੈਲੋ ਗਾਇਸ, ਸਾਡੇ ਪਤਾ ਨਹੀਂ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਸੀਂ ਅਸੀਂ ਅਸੀਂ ਵੀ ਠੀਕ ਆ। ਤੇ ਹੈਰੀ ਨਹਾ ਕੇ ਹਟਿਆ ਵੇ ਤੇ ਹੁਣ ਸਦਾ ਘੁੱਟਦਾ ਪਿਆ, ਠੀਕ ਹੈ? ਨਹਾ ਕੇ ਹੁਣ ਪਾਗਲ ਹੋ ਗਿਆ ਥੋੜਾ ਜਿਹਾ। ਸੋ ਹੁਣ ਹਾਈ, ਕਿੱਥੇ ਚੱਲਾ? ਦੇਖੋ ਮੇਰੇ ਵਾਲ। ਦੇਖੋ, ਮੈਂ ਬਣਾ ਰਹੀ ਹਾਂ ਸਬਜ਼ੀ ਆ। ਇੱਕ ਤੇ ਬਣਾਉਣ ਲੱਗੀ ਆ ਸਾਗ ਤੇ ਇੱਕ ਤੇ ਹੈਗੀ ਪਾਲਕ। ਸਾਗ ਨੂੰ ਲਾਉਣ ਲੱਗੀ ਤੜਕਾ ਤੇ ਪਾਗਲ ਮੈਕਸਿਮਮ ਬਣ ਚੁੱਕੀ ਹੈ, ਠੀਕ ਹੈ? ਤੇ ਇੱਧਰ ਸਮਾਨ ਆ ਪਿਆ। ਪਾਸਤਾ ਬਣਾਇਆ ਸੀ ਦੁਪਹਿਰੇ, ਜੋ ਕਿ ਹੈਰੀ ਨੇ ਛੱਡਤਾ ਆ। ਹੁਣ ਤੜਕਾ ਉਹਦਾ ਸਾਗ ਦਾ। ਤੇ ਯਾਰ ਆ ਜਾਓ, ਤੁਸੀਂ ਵੀ ਖਾ ਲਓ ਸਾਗ ਤੇ ਪਾਲਕ। ਡੱਬੇ ਵਾਲਾ ਸਾਗ ਤੇ ਪੈਕਟਾਂ ਵਾਲੀ ਪਾਲਕ। ਮਤਲਬ ਪਾਲਕ ਇਦਾਂ ਜਿੱਦਾਂ ਪਾਲਕ ਫਰੈਸ਼ ਵਾਂਗੂ ਹੈ, ਜਿੱਦਾਂ ਆਪਣੇ ਕਿਆਰੇ ਚ ਨਹੀਂ ਬੀਜੀ ਹੁੰਦੀ ਇੰਡੀਆ, ਹਨਾ? ਉਹ ਤੇ ਉਦਾਂ ਹੈ, ਨਿੱਕੇ ਨਿੱਕੇ ਪੱਤੇ ਸੀ ਏਡੇ ਏਡੇ। ਤੇ ਜਿਹੜਾ ਸਾਗ ਹੈ, ਜਿਹੜਾ ਉਦੋਂ ਵੀ ਬਣਾਇਆ ਸੀ ਆਪਾਂ ਨਾ, ਉਹ ਉਹ ਪਰ ਉਹਦੇ ਵਾਲਾ ਆਇਆ ਡੱਬੇ ਵਾਲਾ, ਪਰ ਉਹ ਬਹੁਤ ਟੇਸਟੀ ਬਣਿਆ ਸੀ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਸੋ ਅੱਜ ਮੈਂ ਬਣਾ ਲੱਗੀ, ਹੁਣ ਮੇਰੇ ਕੜਾਈ ਸੜਦੀ ਪਈ, ਮੈਂ ਜਲਦੀ ਜਲਦੀ ਲਾਣਾ ਤੜਕਾ। ਠੀਕ ਜੀ,
ਬੋਲ।
ਚਲਾਇਆ? ਹਾਂਜੀ, ਮੈਂ ਦੋ ਵਾਰੀ ਬੋਲਤਾ ਹੀ ਨਹੀਂ, ਕੈਮਰਾ ਨਹੀਂ ਔਨ ਕੀਤਾ ਸੀ ਵੀਡੀਓ ਦਾ। ਹੁਣ ਕਹਿੰਦਾ ਹਾਂ ਠੀਕ ਹੈ। ਮੈਂ ਨਾ ਤੁਹਾਨੂੰ ਦੱਸਣ ਲੱਗੀ, ਸਾਡੇ ਲੂਣਦਾਨੀ ਸਪੈਸ਼ਲ ਦੇਖੋ ਹਾਂ, ਜੋ ਕਿ ਸਾਰਿਆਂ ਨੂੰ ਬਹੁਤ ਪਸੰਦ ਆਈ ਤੇ ਪਰਸਨਲੀ ਮੈਨੂੰ ਵੀ ਬਹੁਤ ਪਸੰਦ ਸੀ, ਤੇ ਇਹ ਆਨਲਾਈਨ ਮੰਗਾਈ ਹੈ। ਤੇ ਜਿਹੜੀ ਅ- ਅ- ਅਕਸਰ ਹੀ ਗੋਲ ਵਾਲੀ ਲੂਣਦਾਨੀ ਦੇਖੀ ਆ ਨਾ, ਉਹਨਾਂ 'ਚ ਥੋੜਾ ਥੋੜਾ ਮਸਾਲਾ ਹੁੰਦਾ ਤੇ ਛੇਤੀ ਖਤਮ ਹੋ ਜਾਂਦਾ। ਸੋ ਹੁਣ ਮੈਂ ਆਹ ਮੰਗਾਈ ਹੈ ਤੇ ਬਹੁਤ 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 ਵਧੀਆ। ਸੋ ਮੈਂ ਇੰਡੀਆ ਵੀ ਲੈ ਕੇ ਜਾਣੀ ਹੁਣ ਮੇਰੀ, ਠੀਕ ਹੈ? ਤੇ ਤੁਸੀਂ ਵੀ ਮੰਗਾਓ ਤੇ ਮੌਜਾਂ ਮਾਣੋ। ਸੋ ਮੈਂ ਜੀਰਾ ਪਾਤਾ। ਹੁਣ ਨਾ ਸੁੱਟ ਦੇ ਵਿੱਚ।
ਤਾਂ ਮੈਂ ਬੰਦ ਨਹੀਂ ਕਰਨੀ।
ਪਹਿਲੇ ਤਾਂ ਕੈਮਰਾ ਵਿੱਚ ਡਿੱਗ ਜਾਣਾ ਪੁੱਤ। ਇਹ ਨਾ ਮੈਨੂੰ ਛਿੱਟੇ ਪੈਣ ਦਾ ਬਹੁਤ ਡਰ ਰਹਿੰਦਾ, ਕਿਉਂਕਿ ਇਹ ਮੂੰਹ ਦੇ ਬਰਾਬਰ ਹੈ ਬਿਲਕੁਲ ਗੈਸ, ਤੇ ਅੱਖਾਂ ਛਿੱਟੇ ਪੈ ਸਕਦੇ, ਪਰ ਬਾਬਾ ਜੀ ਅਹ, ਮੇਰੀ ਰੱਖਿਆ ਕਰਦੇ ਨੇ।
ਅਪ।
ਜੀ। ਇਹ ਨਾ ਜਿੱਦਾਂ ਦੋ ਗੈਸ ਚੱਲਦੇ ਪਏ ਨੇ ਹਨਾ, ਸੋ ਮੈਨੂੰ ਸੇਕ ਚੜ੍ਹ ਕੇ ਨਾ ਸਿਰ ਨੂੰ ਸੇਕ ਚੜ੍ਹਦਾ ਬਹੁਤ ਜ਼ਿਆਦਾ, ਤੇ ਉਹਦੇ ਨਾਲ ਨਾ ਘਬਰਾਹਟ ਹੁੰਦੀ, ਚੱਕਰ ਆਉਂਦੇ, ਕਿਉਂਕਿ ਲੈਵਲ ਬਿਲਕੁਲ ਲੱਗ ਗਿਆ ਹਨਾ। ਤੇ ਇਹ ਬੜੀ ਮੇਰੇ ਲਈ ਦਿੱਕਤ ਹੈ। ਵੀਲ ਚੇਅਰ ਪਹਿਲਾਂ ਇਸ ਤੋਂ ਨੀਵੀਂ ਸੀ, ਹੁਣ ਥੋੜ੍ਹੀ ਉੱਚੀ ਕਰਾਈ ਹੈ, ਮੇਰੇ ਅਕੋਰਡਿੰਗ ਡਾਕਟਰਾਂ ਨੇ ਬਣਾ ਕੇ ਦਿੱਤੀ ਹੈ, ਪਰ ਫਿਰ ਵੀ ਥੋੜ੍ਹੀ ਦਿੱਕਤ ਹੈ ਹਨਾ। ਤੇ ਬਾਕੀ ਇਨ ਫਿਊਚਰ ਵੇਖੋ ਸ਼ਾਇਦ ਕੋਈ ਹੋਰ, ਜਿੱਦਾਂ ਕਹਿੰਦੇ ਨੇ ਇੱਕ ਉਹ ਮਿਲਦੀ ਹੈ ਆਪਣੀ ਚੇਅਰ, ਪਰ ਚੇਅਰ 'ਤੇ ਬਹਿਣਾ, ਫਿਰ ਵੀਲ ਚੇਅਰ 'ਤੇ ਬਹਿਣਾ ਫਿਰ ਔਖਾ ਹੋ ਜਾਣਾ। ਚੇਅਰ 'ਤੇ ਉੱਚੀ ਕਰ ਸਕਦੇ ਆਪਾਂ ਨਾ, ਜਿਹੜੀ ਚੇਅਰ ਹੁੰਦੀ ਏ ਉੱਚੇ ਵਾਲੀ, ਜਿਹੜੇ ਉੱਚੇ ਵੀ ਹੁੰਦੀ ਸ਼ਾਇਦ ਬਾਰਾਂ ਬੂਰਾ 'ਚ ਵੀ ਹਨਾ, ਮੈਨੂੰ ਨੀ ਹੁੰਦੀ ਚੇਅਰ। ਹਾਂ, ਘਬਰਾਹਟ ਇਸ ਕਰਕੇ ਉਹ ਰੱਖਿਆ ਅਰਾਂਚਾ, ਅਰਾਂਚਾ ਮਤਲਬ ਔਰੇਂਜ ਜੂਸ, ਠੀਕ ਹੈ। ਹਾਂਜੀ, ਘਬਰਾਹਟ ਨਹੀਂ ਆਉਂਦਾ, ਪੀ ਲੈਂਦੀ। ਹੁਣ ਝਾੜੂ ਪੋਚਾ ਲਾਇਆ ਤੇ ਆਹ ਦੇਖ ਕੀ ਕਰਤਾ ਨਿਆਣਿਆਂ ਨੇ। ਆ ਹੈਰੀ ਦੇ, ਆ ਦੇਖ। ਓ ਕਾਕੇ, ਓ ਕਾਕੇ, ਓ ਕਾਕੇ,
ਨਹੀਂ। ਜੁਜੂ।
ਆ ਤੂੰ ਖਿਲਾ ਰਹੀ ਏ? ਆ ਤੂੰ ਖਿਲਾ ਰਹੀ ਏ? ਕਿਹਨੇ ਖਿਲਾ ਰਹੀ ਏ? ਹੈਂ, ਕਿਹਨੇ ਖਿਲਾਰਾ ਪਾਇਆ? ਹਾਜੀ ਤੂੰ ਪਾਇਆ? ਜੰਜੂ ਤੂੰ ਪਾਇਆ ਖਿਲਾਰਾ? ਦੱਸ ਨਾ ਕਿਹਨੇ ਪਾਇਆ? ਗਰਮੀ ਇੰਨੀ ਤੇ ਜਰਾਬਾਂ ਪਾਈਆਂ ਨੇ, ਲਾ ਦੇ ਹਰੀ ਦੀ ਜਰਾਬਾਂ। ਏਦਾਂ ਫੋਨ ਚ ਖੋਪਿਆ ਪਿਆ ਹੈਰੀ ਤੇ ਉਹ ਤੇ ਨਿਆਣਾ ਹੈ, ਹੈਰੀ ਨੂੰ ਤੇ ਮਾਸਾ ਵੀ ਨਹੀਂ ਹੈਗਾ। ਹੈਰੀ ਅੱਗੇ ਤਿੰਨ ਮਹੀਨੇ ਦੀ ਛੁੱਟੀਆਂ ਹੋਣੀਆਂ, ਤੇਰਾ ਕੀ ਬਣਨਾ? ਫੋਨ ਛੱਡ ਦੇ। ਤੂੰ ਦੋ ਤਿੰਨ ਦਿਨ ਹੋ ਗਏ ਪਾਠ ਵੀ ਨਹੀਂ ਕੀਤਾ ਨਾ? ਨਹੀਂ ਨਾ ਕੀਤਾ? ਚੱਲ ਫਿਰ ਪਾਠ ਕਰੋ, ਚਲੋ।
ਭੁੱਖ ਲੱਗੀ ਹੁਣ।
ਹਾਂ, ਭੁੱਖ ਰੋਟੀ ਖਾ ਕੇ ਤੇ ਹੁਣ ਤੇ ਭਾਵੇਂ ਫੋਨ ਤੈਨੂੰ ਦਸ ਘੰਟੇ ਦੇ ਦੋ ਤੇ ਤੈਨੂੰ ਤਾਂ ਨਹੀਂ ਭੁੱਖ ਲੱਗਣੀ ਹਨਾ। ਤੇ ਹੁਣ ਤੈਨੂੰ ਭੁੱਖ ਲੱਗ ਗਈ ਪਾਠ ਦੇ ਨਾਮ ਤੇ। ਚਲ ਰੋਟੀ ਖਾ ਕੇ ਪਾਠ ਕਰ ਲਈ, ਪਰ ਪਾਠ ਕਰਨਾ ਹਨਾ। ਹੁਣ ਉਹਦੇ ਪਾਪੇ ਨੂੰ ਮੰਗਾ ਲਿਆ, ਉਹਨੂੰ ਬੁਲਾ ਲਿਆ। ਤੇ ਇੰਨਾ ਕੇਅਰਲੈਸ, ਇੰਨਾ ਕੇਅਰਲੈਸ ਹੈ, ਫੋਨ ਦੇ ਚੱਕਰ ਵਿੱਚ ਰੋਟੀ ਪਾਣੀ ਸਭ ਕੁਝ ਭੁੱਲ ਜਾਏਗਾ। ਜਦੋਂ ਫੋਨ ਛੁਡਾ ਲਓ ਉਦੋਂ ਸਾਰੀ ਚੀਜ਼ਾਂ ਚੇਤੇ ਆ ਜਾਂਦੀਆਂ ਨੇ। ਸੋ ਹੁਣ ਮੈਂ ਆਟਾ ਗੁੰਨ ਲਿਆ ਸੀ।
ਕਿਹਾ ਸੀਗਾ ਦੋ ਰੋਟੀਆਂ ਦਾ।
ਲੋ ਜੀ, ਮੇਰੀ ਮੈਂ ਤਾਂ ਲੱਗੀ ਖਾਣ। ਅੱਜ ਉਦਣ ਸਾਗ ਸੀ, ਅੱਜ ਪਾਲਕ। ਮੈਂ ਪਾਲਕ ਸਾਗ ਨਾਲ ਨਾ ਉਦੋਂ ਨਾ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪਿਆ ਸੀ ਘਬਰਾਹਟ, ਤਾਂ ਕਰਕੇ। ਪਰ ਸਾਗ ਸਵਾਦ ਬਹੁਤ ਬਣਿਆ ਸੀ ਉਦੋਂ, ਤੇ ਅੱਜ ਵੀ ਕਹਿੰਦੇ ਬੜਾ ਵਧੀਆ ਬਣਿਆ। ਮੈਂ ਟੇਸਟ ਕਰਕੇ ਆਈ ਹਾਂ। ਤੇ ਲਓ ਜੀ, ਬਣਾ ਕੇ ਰੋਟੀ ਤੇ ਆ ਵੀ ਗਈ। ਰੋਟੀਆਂ ਪਕਾਉਣਾ ਮੇਰੇ ਲਈ ਬਹੁਤ ਡਿਫੀਕਲਟ ਹੈ ਹਨਾ। ਸੋ ਫਿਰ ਉਹ ਹਸਬੈਂਡ ਲਾ ਦਿੰਦੇ ਨੇ ਜਾਂ ਫਿਰ ਦਿਓਰ ਲਾ ਦਿੰਦਾ, ਤੇ ਸਬਜ਼ੀ ਸੁਬਜ਼ੀ ਮੈਂ ਬਣਾ ਲੈਂਦੀ ਹਾਂ, ਚਾਹ ਚੂਹ ਹੈਂ, ਤੇ ਝਾੜੂ।
ਜੀ ਮੈਂ ਖਾ ਲਾ ਪਹਿਲਾਂ। ਪਹਿਲਾਂ ਮੈਂ
ਹਾਂਜੀ, ਚਾਚੂ ਨੂੰ ਕਹੋ, ਚਾਚੂ ਨੂੰ ਕਹਣਾ ਹੱਥ ਧੋਤੇ?
ਪਹਿਲਾਂ ਪਹਿਲਾਂ ਹਾਂ, ਪਹਿਲਾਂ ਜਿੱਥੇ ਤਸੀ ਨਾ ਨਾ ਤਾਂ ਨਹੀਂ।
ਪਹਿਲਾਂ ਦੇ ਧੋਤੇ ਸੀ। ਚੱਲ ਤੂੰ ਤੂੰ ਖਾ ਲੈ ਪਹਿਲਾਂ, ਫਿਰ ਹੱਥ ਧੋ ਕੇ ਉਧਰ ਦੁਬਾਰਾ ਹੱਥ ਧੋ ਕੇ। ਕਹਿੰਦਾ ਮੈਂ ਖਾ ਲਵਾਂ। ਤੇ thank you. ਸੋ ਇਸ ਕਰਕੇ ਰੋਟੀਆਂ ਪਕਾਉਣਾ ਬਹੁਤ ਮੇਰੇ, ਜਿੱਦਾਂ ਵੇਲ ਦੀਆਂ ਰੋਟੀਆਂ ਹਨਾ, ਤੇ ਉਹ ਨਾ ਧੋਣ 'ਚ ਸਰਵਾਈਕਲ ਕਰਕੇ ਤੇ ਉੱਦਾਂ ਵੀ ਹਨਾ ਬਹੁਤ ਹੁੰਦੀ ਹੈ ਘਬਰਾਹਟ ਜਿਹੀ। ਸੋ ਫਿਰ ਰੋਟੀਆਂ ਰੂਟੀਆਂ ਹੀ ਬਣਾਉਂਦੇ ਨੇ। ਤੇ ਸਬਜ਼ੀ ਨੂੰ ਹੁਣ ਮੈਂ ਦੋ ਸਬਜ਼ੀਆਂ ਬਣਾ ਕੇ ਆਈ ਹਾਂ ਤੇ ਚਾਹ ਬਣਾ ਦਿੰਦੇ ਹੁੰਦੇ ਹਾਂ। ਤੇ ਝਾੜੂ ਪੋਚਾ ਅੱਜ ਲਾਇਆ ਹਸਬੈਂਡ ਨੇ, ਤੇ ਇਹ ਜਿੱਦਾਂ ਪੋਚਾ ਤੇ ਮੇਰੇ ਕੋਲ ਲੱਗਣਾ ਨਹੀਂ ਹਨਾ, ਤੇ ਝਾੜੂ। ਕੀ ਹੋਇਆ ਹੈਂ? ਆਵਾਜ਼ ਆਉਂਦੀ ਆ ਉਹ।
ਜੀ ਆ ਗਿਆ। ਹਾਂਜੀ ਆ ਗਿਆ।
ਇਹ ਪਤਾ ਨਹੀਂ ਕਾਹਤੋਂ ਗਈ ਉਹਦੀ ਆਵਾਜ਼। ਹੂੰ ਤੇ ਮੈਂ ਕਿੱਥੇ ਸੀ? ਹਾਂਜੀ,
ਮੈਂ ਉੱਪਰ ਵਾਲੀ ਖਾਣੀ।
ਇਹ ਮੈਨੂੰ ਭੁਲਾ ਦਿੰਦਾ ਮੇਰੀ ਵਲੋਗਿੰਗ। ਤੇ ਤੇ ਇਦਾਂ ਹਨਾ ਰਲ ਮਿਲ ਕੇ ਕਰ ਲਈਦਾ। ਜਦੋਂ ਜ਼ਿਆਦਾ ਟਾਈਮ ਹੋ ਜਾਏ ਨਾ ਕੰਮਾਂ ਕਾਰਾਂ ਤੇ ਹੋਣ, ਤੇ ਫਿਰ ਨਹੀਂ ਲੱਗਦਾ ਟਾਈਮ ਇਹਨਾਂ ਦਾ, ਹਫਤਾ ਸਾਡਾ ਨਹੀਂ ਝਾੜੂ ਲੱਗਦਾ ਹਨਾ। ਫਿਰ ਉੱਦਾਂ ਤੇ ਸਾਡੇ ਘਰ ਇੱਦਾਂ ਖਲਾਰਾ ਨਹੀਂ ਪੈਂਦਾ ਹੈਗਾ ਹਨਾ। ਹੁਣ ਜਿੱਦਾਂ ਝਾੜੂ ਪੋਚਾ ਲੱਗਿਆ, ਚਾਰ ਦਿਨ ਇੱਦਾਂ ਰਹਿਣਾ ਵੇ, ਤੇ ਫਿਰ ਐਮਰਜੈਂਸੀ 'ਚ ਫਿਰ ਮੈਂ ਲਾ ਲੈਂਦੀ ਹੁੰਦੀ ਹਾਂ ਨਾ ਝਾੜੂ ਵਾਲੇ ਇੰਡੀਅਨ ਝਾੜੂ ਨਾਲ। ਤੇ ਹੁਣ ਅੱਜ ਉਹਨਾਂ ਨੇ ਝਾੜੂ ਪੋਚਾ ਸਾਰੇ ਸਫਾਈਆਂ ਕਰਤੀਆਂ, ਐਨ ਘਰ ਸਫਾਈ ਹੋਈ ਪਈ ਹੈ। ਹੁਣ ਚਾਰ ਦਿਨ ਕੋਈ ਪਰਵਾਹ। ਇਹ ਸਾਗ ਨਹੀਂ ਹੈਗਾ ਪੁੱਤ, ਇਹ ਪਾਲਕ ਹੈ। ਤੂੰ ਸਾਗ ਖਾਣਾ ਨਾ? ਬਸ ਫਿਰ ਇਹ ਪਾਲਕ ਹੈ।
ਨਾ।
ਹਾਂਜੀ, ਚੰਗੀਆਂ ਚੀਜ਼ਾਂ ਦੇ ਨਾਲ ਮੂੰਹ ਵੇਖੋ ਇਹਦਾ, ਮੂੰਹ ਵੇਖੋ। ਮੂੰਹ ਤੇ ਖੇਡਦੇ ਤੇਰਾ ਪੋਸਟਰ ਛਪਾ ਕੇ ਲਾ ਦੋ। ਇਹ ਨਹੀਂ ਖਾਣੀ ਪਾਲਕ, ਨਹੀਂ ਖਾਣੀ ਚੱਜ ਦੀ ਚੀਜ਼। ਉਹ ਸਾਗ ਵੀ ਚੱਜ ਦੀ ਚ ਪਰ ਆਏ ਰਹਿਣੇ। ਰੋਟੀ ਨੂੰ ਥੋੜਾ ਸੇਕ ਜ਼ਿਆਦਾ ਲੱਗ ਗਿਆ ਹੈ, ਰੋਟੀ ਇਹ ਠੀਕ ਹੈ। ਸਾਗ ਨਾਲ ਕਹਿੰਦਾ ਮੈਂ ਰੋਟੀਆਂ ਖਾਣੀਆਂ ਨੇ। ਕਿੰਨੀਆਂ?
ਪੂਰਾ ਆਟਾ ਹੀ ਖਤਮ ਕਰ ਦੇਣਾ।
ਆਟਾ ਹੀ ਖਤਮ ਕਰਤਾ ਪੂਰਾ, ਆਟਾ ਹੀ ਖਤਮ ਕਰ ਦੇਣਾ ਇਹਨੇ ਸਾਗ ਨਾਲ। ਤੇ ਕੋਲੀ ਵੀ ਆਟਾ ਖਤਮ ਕਰ ਦੇਣਾ। ਕੋਲੀ ਕੋਲੀ ਹੈਗੀ ਨਿੱਕੀ ਜਿਹੀ ਕੋਲੀ ਲੈ ਕੇ ਬੈਠਾ ਹੈ, ਆਟਾ ਖਤਮ ਕਰਨ ਜੋਗੀ ਹੈਗੀ ਹੈ। ਸਾਗ ਵੀ ਲੈਣਾ ਹੋਰ ਹੈ? ਸਾਗ ਤੇ ਖਤਮ ਹੋ ਗਿਆ ਵੇ, ਸਾਗ ਤੇ ਖਤਮ ਹੋ ਗਿਆ।
ਖਾ ਗਿਆ ਮੇਰਾ ਪੁੱਤ ਦੀ, ਮੇਰਾ ਪੁੱਤ ਖਾ ਜੀ ਖਾ, ਤਾਂ ਹੀ ਤੇ ਤੂੰ ਜਵਾਨ ਹੋਏਗਾ ਛੇਤੀ। ਫਿਰ ਮੰਮਾ ਨੂੰ ਤੇ ਫਿਰ ਤੂੰ ਸਾਂਭਣਾ ਹੈ ਨਾ ਫਿਰ, ਹਨਾ? ਜੇ ਤੇਰੇ ਚ ਨਾ ਪਾਵਰ ਹੋਏਗੀ ਤੂੰ ਕਿੱਥੋਂ ਮੰਮੀ ਨੂੰ ਸਾਂਭੇਗਾ? ਆ ਦੇਖੋ, ਹੁਣ ਇਹ ਜਿਹੜੇ ਵੱਡੇ ਗੱਲਾਂ ਕਰਦਾ ਪਿਆ ਸੀ, ਕਹਿੰਦਾ ਮੈਂ ਆਟਾ ਹੀ ਖਤਮ ਕਰ ਦੇਣਾ। ਤੇ ਨਾ ਖਾ ਕੇ ਦੋ ਕੁ ਤਿੰਨ ਢਾਈ ਕੁ ਰੋਟੀਆਂ ਖਾਧੀਆਂ ਸਾਰੀਆਂ, ਮਤਲਬ ਉੱਦਾਂ ਇਹਦੀ ਰੋਟੀ ਬਹੁਤ ਥੋੜੀ ਆ ਨਾ, ਜਦੋਂ ਇਹਦਾ ਸਾਗ ਪਸੰਦ ਦਾ ਬਣਿਆ ਕੋਈ ਚੀਜ਼ ਫਿਰ ਖਾਂਦਾ ਹੁੰਦਾ ਦੋ ਤੋਂ ਉੱਪਰ, ਹਨਾ? ਤੇ ਫਿਰ ਹੁਣ ਪਤਾ ਕੀ ਕਹਿੰਦਾ, ਇਹ ਤਾਂ ਸਾਗ ਉਦਣ ਵਰਗਾ ਨਹੀਂ ਬਣਿਆ। ਨਹੀਂ, ਇਹ ਤੈਨੂੰ ਪਹਿਲੀ ਬੁਰਕੀ ਤੇ ਨਹੀਂ ਪਤਾ ਲੱਗਾ ਕਿ ਸਾਗ ਉਦ- ਸਾਗ ਉਦਣ ਵਰਗਾ ਨਹੀਂ ਬਣਿਆ? ਇਹ ਤੈਨੂੰ ਸਾਰੀ ਰੋਟੀ ਖਾ ਕੇ ਤੈਨੂੰ ਫੇਰ ਹੀ ਪਤਾ ਲੱਗਾ ਕਿ ਸਾਗ ਉਦਣ ਵਰਗਾ ਨਹੀਂ ਬਣਿਆ। ਲੋ ਜੀ, ਸਾਗ ਉਦਣ ਵਰਗਾ ਨਹੀਂ ਬਣਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਅਗਲੀ ਸਵੇਰ ਤੇ ਉਹੀ ਵਲੌਗ, ਤੇ ਸਵੇਰ ਤੇ ਅਗਲੀ ਹੈ ਨਾ, ਫਿਰ ਸਤਿ ਸ਼੍ਰੀ ਅਕਾਲ ਤੇ ਬੁਲਾਣੀ ਹੈ ਨਾ। ਹਜੇ ਪਾਣੀ ਫੜਾਈ ਬੈਠਿਆ। ਸੋ ਮੇਰਾ ਨਾ ਅੱਜ ਸਵੇਰੇ ਉੱਠਦੇ ਦਾ ਬਹੁਤ ਜ਼ਿਆਦਾ ਸਿਰ ਦਰਦ ਕਰਨ ਲੱਗ ਪਿਆ। ਸੋ ਮੈਂ ਤੇ ਲੱਗਿਆ ਦਵਾਈ, ਇਹ ਦਵਾਈ ਹੁੰਦੀ ਹੈ ਉਹ ਪਾਣੀ 'ਚ ਘੋਲ ਕੇ ਪੀਣ ਵਾਲੀ, ਨਾ ਥੋੜੀ ਛੇਤੀ ਫਰਕ ਪੈ ਜਾਂਦਾ। ਨਾਲੇ ਇਟਲੀ ਦੀ ਵੈਸੇ ਸਿਰ ਦਰਦ ਦੀ ਦਵਾਈਆਂ ਮੈਂ ਕਹਿੰਦੇ ਨੇ ਪੇਨ ਕਿਲਰ ਇੰਨੀਆਂ ਖਾਣੀਆਂ ਨਹੀਂ ਚਾਹੀਦੀਆਂ, ਠੀਕ ਹੈ ਨਾ, ਹਨਾ? ਪਰ ਕੀ ਕਰੀਏ, ਮਜਬੂਰੀ ਮਜਬੂਰੀ। ਉਹ ਤੇ ਮੈਂ ਦੇਖਦੀ ਵੀ ਵੋਟਾਂ ਦਾ, ਹਨਾ? ਤੇ ਸੋਰੀ, ਮੇਰਾ ਫੇਸ ਹੈ ਜੀ ਅੱਧਾ ਆ ਰਿਹਾ, ਅੱਧਾ ਨਹੀਂ ਆ ਰਿਹਾ। ਤੇ ਵੋਟਾਂ ਦਾ ਦੇਖਦੀ ਪਈ ਆ ਤੇ ਵੀ ਕਿੱਧਰ ਕਿੱਧਰ ਜ਼ਿਆਦਾ ਜਾ ਰਹੀ। ਵੈਸੇ ਜਿਸ ਤਰ੍ਹਾਂ ਮੈਂ ਦੇਖਿਆ ਨਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹੜੇ ਸਿਮਰਨਜੀਤ ਸਿੰਘ ਮਾਨ ਹੈ, ਸਿਮਰਜੀਤ ਸੁਣਾ ਜੋ ਸਿਮਰਨਜੀਤ ਜਿੱਦਾਂ ਵੀ ਨਾਂ ਨਹੀਂ ਮੈਨੂੰ ਪ੍ਰੋਪਰ ਪਤਾ, ਸੌਰੀ, ਉਹਨਾਂ ਦੀ ਹੈ। ਤੇ ਝਾੜੂ ਵਾਲਿਆਂ ਨੂੰ ਵੀ ਕਈ ਕਹਿੰਦੇ ਪਏ ਨੇ, ਕਾਂਗਰਸ ਤੇ, ਹਾਂ ਤਿੰਨ ਜਣੇ। ਤੇ ਬਾਕੀ ਗੱਲ ਇਹ ਵੀ ਕਿ ਸਰਕਾਰ ਜਿਹੜੀ ਵੀ ਬਣ ਜੇ, ਸਰਕਾਰ ਉਸ ਹਿਸਾਬ ਦੇ ਬੈਨੀਫਿਟ ਨਹੀਂ ਦਿੰਦੀ ਹੈਗੀ, ਹਨਾ? ਉਹ ਜੇ ਮੇਰੀ ਮੰਨੇ, ਮੇਰੀ ਸਲਾਹ ਹੋਵੇ ਨਾ, ਮੇਰੇ ਅਕੋਰਡਿੰਗ, ਤੇ ਮੈਂ ਕਿਸੇ ਨੂੰ ਵੋਟ ਨਾ ਪਾਵਾਂ। ਪਰ ਕਹਿੰਦੇ ਵੋਟ ਕਦੀ ਵੀ ਵੇਸਟ ਨਹੀਂ ਕਰਨੀ ਚਾਹੀਦੀ, ਪਰ ਮੈਂ ਕਦੀ ਕਿਸੇ ਨੂੰ ਵੋਟ ਨਾ ਪਾਵਾਂ,
ਕਾਤੋਂ?
ਕਿਉਂਕਿ ਕੋਈ ਸਹੂਲਤਾਂ ਹੀ ਨਹੀਂ ਸਰਕਾਰ ਦਿੰਦੀ ਉੱਥੇ ਦੀਆਂ। ਤੇ ਵੈਸੇ ਮੈਂ ਬੈਠੀ ਤੇ ਇੱਥੇ ਆ ਇਟਲੀ, ਹਨਾ? ਤੇ ਤੁਸੀਂ ਮੰਨਣਾ ਨਹੀਂ, ਮੈਂ ਅੱਜ ਤੋਂ ਪੰਦਰਾਂ ਕੁ ਪੰਦਰਾਂ ਕੁ ਅਠਾਰਾਂ ਅਠਾਰਾਂ ਸਾਲ ਦੀ ਗੱਲ ਹੋਣੀ, ਇੰਨੇ ਕੁ ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਚਲ ਤੁਸੀਂ ਵੀਹ ਸਾਲ ਹੀ ਲਾ ਲਓ, ਹਨਾ? ਉਦੋਂ ਉਦੋਂ ਨਾ ਇੱਕ ਪੈਨਸ਼ਨ ਲਵਾਉਣੀ ਸੀ ਮੇਰੀ, ਕੀ ਪੈਨਸ਼ਨ ਸੀ ਢਾਈ ਸੌ ਰੁਪਿਆ, ਹਨਾ? ਸਾਰੀ ਢਾਈ ਸੌ ਰੁਪਿਆ ਹੈਂਡੀਕੈਪ ਪੈਨਸ਼ਨ ਵੀ ਢਾਈ ਸੌ ਨਾਲ ਕੀ ਹੁੰਦਾ ਵੇ, ਹਨਾ? ਕੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਬੰਦੇ ਦੀਆਂ। ਤੇ ਮੈਂ ਆਪਣੇ ਘਰਦਿਆਂ ਨੂੰ ਕਿਹਾ ਵੀ ਉਸ ਟਾਈਮ ਤੇ, ਮੈਂ ਕਿਹਾ ਵੀ ਮੈਂ ਨਹੀਂ ਲਵਾਉਣੀ ਵੀ ਢਾਈ ਸੌ ਰੁਪਿਆ ਪੈਨਸ਼ਨ, ਹਨਾ? ਫਿਰ ਵੀ ਉਹਨਾਂ ਨੇ ਜਿੱਦਾਂ ਵੀ ਕਹਿੰਦੇ ਚਲ ਕੋਈ ਨਹੀਂ, ਸਰਕਾਰੀ ਹੈ, ਚੱਲ ਲਵਾ ਲੈਂਦੇ ਆ। ਤੇ ਇੱਧਰ ਉੱਧਰ ਭੱਜੇ, ਮਤਲਬ ਇੰਨੀ ਪੇਪਰ ਕਾਰਵਾਈ ਕੀਤੀ ਤੇ ਉਹ ਢਾਈ ਸੌ ਰੁਪਈਆ ਤੱਕ ਨਹੀਂ ਲੱਗਾ ਸੀ, ਹੈਂ। ਤੇ ਮੈਨੂੰ ਉਦੋਂ ਦਾ ਇੰਨਾ ਗੁੱਸਾ ਹੈ ਨਾ ਵੀ ਉਦੋਂ ਮੈਨੂੰ ਪਤਾ, ਉਦੋਂ ਮੈਂ ਛੋਟੀ ਹੁੰਦੀ ਸੀ ਅ ਤੇ ਮੈਨੂੰ ਪਤਾ ਜਿੱਦਾਂ ਮੈਂ ਖੱਜਲ ਖਵਾਰ ਹੋਈ ਸੀ, ਕਿੱਦਾਂ ਸਕੂਟਰੀ ਤੇ ਲੈ ਕੇ ਜਾਣਾ, ਕਿੱਦਾਂ ਹਨਾ,
ਮਮਾ,
ਤੇ ਸਾਰਿਆਂ ਨੇ ਜਾਣਾ। ਬੇਟਾ ਜੀ, ਇੱਕ ਮਿੰਟ ਗੱਲ ਕਰ ਲੈਣ। ਤੇ ਫਿਰ ਮੈਨੂੰ ਗੱਲ ਭੁੱਲ ਜਾਂਦੀ ਏ। ਤੇ ਹਨਾ ਉਦੋਂ ਇੰਨੇ ਚੱਕਰ ਮਾਰੇ ਸੀ ਤੇ ਢਾਈ ਸੌ ਰੁਪਇਆ ਤੱਕ ਨਹੀਂ ਤਾਂ ਲੱਗਾ। ਇੱਕ ਮਿੰਟ, ਮੈਨੂੰ ਦਵਾਈ ਪੀਣ ਦੋ। ਉਹ ਵੀ
ਟੈਸਟ ਕਰਨੀ। ਟੈਸਟ।
ਨਹੀਂ ਬੇਟੇ। ਤੇ ਤੁਸੀਂ ਹਿਸਾਬ ਲਾਓ, ਮੈਨੂੰ ਅੱਜ ਵੀ ਜਦੋਂ ਕਹਿੰਦੇ ਬੁਢਾਪਾ ਪੈਨਸ਼ਨ ਕਿੰਨੀ ਹੋ ਗਈ, ਪੰਦਰਾਂ ਸੌ, ਦੋ ਹਜ਼ਾਰ, ਕੁਛ ਇਦਾਂ ਹੀ ਹੈ। ਪਰ ਮੈਂ ਪੰਦਰਾਂ ਸੌ ਦੋ ਹਜ਼ਾਰ ਨੂੰ ਵੀ ਕੀ ਬਣਦਾ ਯਾਰ ਪੰਦਰਾਂ ਸੌ ਦੋ ਹਜ਼ਾਰ ਦਾ, ਹਨਾ? ਤੁਸੀਂ ਕਮ ਸੋ ਕਮ ਮਤਲਬ ਖਰਚਿਆਂ ਦੇ ਹਿਸਾਬ ਨਾਲ ਪੰਦਰਾਂ ਸੌ ਦੋ ਹਜ਼ਾਰ ਕੀ ਹੈ ਉਸ ਟਾਈਮ ਤੇ। ਫਿਰ ਗੱਲ ਆਪਣੀ ਕਿੱਥੇ ਸੀ ਉਸ ਟਾਈਮ, ਫਿਰ ਢਾਈ ਸੌ ਕਰਕੇ ਇੰਨਾ ਖੱਜਲ ਖਵਾਰ ਹੋਈ। ਤੇ ਉਦੋਂ ਨਾ ਮੈਨੂੰ ਇੰਨਾ ਗੁੱਸਾ ਹੈ ਨਾ ਸਰਕਾਰਾਂ ਤੇ ਵੀ ਤੁਸੀਂ ਇੱਕ ਬੰਦੇ ਦੀ ਕੰਡੀਸ਼ਨ ਨਹੀਂ ਦੇਖਦੇ, ਹਨਾ। ਤੁਹਾਨੂੰ ਪੇਪਰ ਹੀ ਕਰ ਪੇਪਰਾਂ ਦੀ ਕਾਰਵਾਈ ਠੀਕ ਹੈ, ਤੁਸੀਂ ਪੇਪਰ ਦੀ ਕਾਰਵਾਈ ਵੀ ਕਰੋ ਆਪਣੀ, ਪਰ ਤੁਸੀਂ ਫਿਰ ਜੋ ਬਣਦਾ ਹੱਕ ਹੈ, ਜੋ ਵੀ ਇੱਕ ਬੰਦਾ ਡਿਜ਼ਰਵ ਕਰਦਾ, ਉਹਨੂੰ ਉਸ ਉਸ ਤਰੀਕੇ ਨਾਲ ਤਾਂ ਕਰੋ, ਹਨਾ, ਉਸ ਉਹਨੂੰ ਉਸ ਤਰੀਕੇ ਦੀਆਂ ਸਹੂਲਤਾਂ ਦੇਵੋ। ਪਰ ਨਹੀਂ ਜੀ, ਚੋਰ ਬਜ਼ਾਰੀ ਹੈ ਨਾ ਸਾਰੀ। ਤੇ ਕੋਈ ਉੱਥੇ ਮੈਡੀਕਲ ਸਹੂਲਤ ਨਹੀਂ ਹੈਗੀ, ਹਨਾ। ਇੱਥੇ ਮੈਡੀਕਲ ਸਹੂਲਤ ਸਾਰੀ ਮੇਰੇ ਲਈ ਫ੍ਰੀ ਹੈ, ਮਤਲਬ ਲਗਭਗ ਫ੍ਰੀ ਹੈ, ਅੱਸੀ ਪਰਸੈਂਟ ਫ੍ਰੀ ਹੈ, ਹਨਾ। ਤੇ ਉੱਥੇ ਕੋਈ ਇਦਾਂ ਨਹੀਂ, ਇੱਥੇ ਪਹਿਲ ਹੈ ਹੈਂਡੀਕੈਪਾਂ ਨੂੰ। ਮੈਂ ਵੈਸੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹੁੰਦੀ ਆ ਕਿ ਵਾਹਿਗੁਰੂ ਵੀ ਇਦਾਂ ਦੀ ਕੰਡੀਸ਼ਨ ਨਾ ਕਿਸੇ ਨੂੰ ਦਈ, ਕੋਈ ਕਿਸੇ ਦੇ ਪਰਨੀ ਨਾ ਪਵੇ, ਕੋਈ ਕਿਸੇ ਕੋਈ ਕਿਸੇ ਕੋਈ ਹੈਂਡੀਕੈਪ ਨਾ ਹੋਵੇ, ਕੋਈ ਕੋਈ ਵੀ ਕਿਸੇ ਪਾਸੋਂ ਇਦਾਂ ਨਾ ਹੋਵੇ ਕਿ ਉਹਨੂੰ ਉਹ ਮਤਲਬ ਕਿ ਕਿਸੇ ਤੋਂ ਕੋਈ ਉਮੀਦ ਰੱਖੇ ਜਾਂ ਕੋਈ ਸਰਕਾਰ ਤੋਂ ਇਦਾਂ ਦਾ ਪੈਸਾ, ਹਨਾ। ਇਦਾਂ ਦਾ ਪੈਸਾ ਮੈਨੂੰ ਨਹੀਂ ਪਸੰਦ, ਇਦਾਂ ਦਾ ਪੈਸਾ। ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਹੀ ਦੇਵੇ। ਇਦਾਂ ਦੇ ਪੈਸੇ ਦਾ ਕੀ ਕਰਨਾ ਹੈਗਾ ਵੇ, ਹਨਾ। ਤੇ ਕਿਸੇ ਦਾ ਸ਼ੌਂਕ, ਕਿਸੇ ਨੂੰ ਸ਼ੌਂਕ ਨਹੀਂ, ਪਰ ਜੋ ਵੀ ਜਿੱਦਾਂ ਦੇ ਵੀ ਹੈਗੇ ਨੇ, ਉਸ ਹਿਸਾਬ ਨਾਲ ਉਹਨਾਂ ਨੂੰ ਜੋ ਡਿਜ਼ਰਵ ਕਰਦੇ ਨੇ, ਉਸ ਹਿਸਾਬ ਨਾਲ ਸਰਕਾਰ ਨੂੰ ਕਰਨਾ ਚਾਹੀਦਾ ਹੈ। ਹੈਂਡੀਕੈਪਾਂ ਨੂੰ ਇੰਡੀਆ ਤੇ ਬਜ਼ੁਰਗਾਂ ਨੂੰ, ਹਨਾ, ਤੇ ਬੁਢਾਪਾ ਪੈਨਸ਼ਨ ਜਿਹੜੀ ਚੱਲਦੀ ਹੈ ਨਾ, ਇਹਨਾਂ ਸਾਰਿਆਂ ਨੂੰ ਇਕੁਅਲ ਦੇਣਾ ਚਾਹੀਦਾ। ਹੈਂਡੀਕੈਪਾਂ ਨੂੰ ਥੋੜਾ ਜ਼ਿਆਦਾ ਦੇਣਾ ਚਾਹੀਦਾ ਕਿਉਂਕਿ ਤੁਰ ਫਿਰ ਨਹੀਂ ਸਕਦੇ ਹੈਗੇ। ਸੋ ਆਪਾਂ ਸਿਰਫ ਕਹਿ ਹੀ ਸਕਦੇ ਹਾਂ, ਆਪਾਂ ਤਾਂ ਕੁਝ ਨਹੀਂ ਕਰ ਸਕਦੇ। ਬਾਕੀ ਦੇ ਇੱਕ ਬ- ਇੱਕ ਬੰਦੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ ਹੁੰਦਾ ਹਨਾ। ਤੇ ਬਾਕੀ ਜੋ ਵੀ ਆ, ਇਸ ਕੰਟਰੀ 'ਚ ਬੈਠੇ ਆ, ਬਹੁਤ ਵਧੀਆ ਹੈ। ਸਰਕਾਰ ਸਭ ਸਹੂਲਤਾਂ ਸਭ। ਹੁਣ ਦੇਖੋ ਜੇ ਕੋਈ ਪ੍ਰੋਬਲਮ ਹੋ ਜਾਏ, ਘਰੋਂ ਐਂਬੂਲੈਂਸ ਲੈਣ ਆਉਣਾ ਹਨਾ, ਤੇ ਮੈਡੀਕਲ ਵਗੈਰਾ ਸਾਰਾ, ਜਿੱਥੇ ਜਾਵਾਂ ਦਫ਼ਤਰਾਂ 'ਚ ਪਹਿਲ ਹੈ ਸਭ ਤੋਂ ਅੱਗੇ। ਸਾਰੇ ਏਡੀ ਵੱਡੀ ਲਾਈਨ ਲੱਗੀ ਹੋਏਗੀ, ਮੈਨੂੰ ਅੱਗੇ ਕਰ ਦੇਣਾ, ਯਾਨੀ ਕਿ ਬੰਦੇ ਦੀ ਕਦਰ ਹੈ ਪੂਰੀ ਹਨਾ। ਤੇ ਇੰਡੀਆ ਕੋਈ ਪੁੱਛਦਾ ਨਹੀਂ। ਇਸ ਇੰਡੀਆ ਨੂੰ ਮੈਂ ਮਾੜਾ ਨਹੀਂ ਕਹਿੰਦੀ, ਪਰ ਮੈਂ ਇੱਥੇ ਮਾੜਾ ਕਹਿੰਦੀ ਆ ਵੀ ਜਦੋਂ ਤੁਸੀਂ ਅੱਜ ਆ ਕੈਮਰਾ ਹੀ ਨੇ ਉਸ ਤਰੀਕੇ ਨਾਲ ਰਾਤਾ ਕਿ ਮੈਨੂੰ ਇਦਾਂ ਬੋਲਣਾ ਪੈਂਦਾ ਪਿਆ, ਫਿਰ ਮੈਂ ਕਿਹਾ ਅੱਧਾ ਸਿਰ ਕੱਟਿਆ ਜਾਣਾ। ਤੇ ਬਾਕੀ ਜ਼ਿਆਦਾ ਨਾ ਗੱਲ ਕਹਿੰਦੇ ਹੋਏ ਇਹੀ ਕਿ ਸਰਕਾਰਾਂ ਨੂੰ ਬੰਦਾ ਜੋ ਵੀ ਹੈਗਾ ਵੇ, ਅਹ ਜੋ ਵੀ ਜਿਹਦੇ ਲਈ ਅਹ ਜਿਹਦੇ ਜਿਹਨੂੰ ਜਿਹਦੀ ਲੋੜ ਹੁੰਦੀ ਹੈ, ਉਹ ਸਹੂਲਤਾਂ ਦੇਣੀਆਂ ਚਾਹੀਦੀ ਹੈ, ਬਸ ਗੱਲ ਖਤਮ ਹਨਾ। ਬਾਕੀ ਬਾਕੀ ਤੁਹਾਨੂੰ ਤੁਸੀਂ ਦੱਸਿਓ ਕਿ ਮੈਂ ਸਹੀ ਕਿਹਾ ਕਿ ਗਲਤ ਕਿਹਾ। ਹੁਣ ਮੇਰਾ ਸਿਰ ਬੜਾ ਦੁਖਦਾ ਪਿਆ, ਫਿਰ ਮੈਂ ਇੰਨਾ ਕੁ ਥੋੜਾ ਜਿਹਾ ਗਿਆਨ ਦੇ ਦਿੱਤਾ। ਗਿਆਨ ਦੀ ਨਹੀਂ ਗੱਲ, ਪਰ ਦਿਲ ਨੂੰ ਬਹੁਤ ਦੁੱਖ ਲੱਗਦਾ ਜਦੋਂ ਕੋਈ ਦੋ ਹਜ਼ਾਰ ਢਾਈ ਸੌ, ਦੋ ਹਜ਼ਾਰ ਢਾਈ ਹਜ਼ਾਰ ਬਦਲੇ ਵਿਚਾਰਾ ਇੰਨੇ ਗੇੜੇ ਕੱਢਦਾ ਹੈ ਹਨਾ, ਇੰਨਾ ਮਹੀਨਾ ਇੰਤਜ਼ਾਰ ਕਰਦਾ ਕਿ ਮੇਰੀ ਪੈਨਸ਼ਨ ਆਣੀ ਹੈ। ਤੇ ਅਹ, ਉਹ ਵੀ ਚਲੋ ਦੋ ਹਜ਼ਾਰ ਢਾਈ ਸੌ, ਦੋ ਹਜ਼ਾਰ ਢਾਈ ਹਜ਼ਾਰ ਅੱਜ ਤੋਂ ਦਸ ਸਾਲ ਪਹਿਲਾਂ ਇਹ- ਇਹਨਾਂ ਦੀ ਕੀਮਤ ਬਹੁਤ ਸੀ। ਤੇ ਮੇਰੀ ਤਾਂ ਦੇਖ ਲਓ ਢਾਈ ਸੌ ਰੁਪਿਆ, ਢਾਈ ਸੌ ਰੁਪਿਆ ਪੈਨਸ਼ਨ ਰੁਪਈਆ ਚ ਢਾਈ ਸੌ ਰੁਪਿਆ ਦੇਖ ਲਓ। ਸੋ ਸਾਨੂੰ ਤਾਂ ਕੋਈ ਬੈਨੀਫਿਟ ਨਹੀਂ ਮਿਲਿਆ ਇੰਡੀਆ ਸਰਕਾਰ ਵੱਲੋਂ, ਠੀਕ ਹੈ। ਬਸ ਚੱਲਾ ਹੈਰੀ, ਹੈਰੀ ਟਾਈਮ ਉਹ ਚਾਬੀ ਰੱਖ ਜਾ ਥੱਲੇ, ਜਾ ਮੇਰਾ ਪੁੱਤ। ਬਾਕੀ ਚਲੋ ਜੀ ਠੀਕ ਹੈ, ਮਿਲਦੇ ਆ ਫਿਰ। ਹਾਂਜੀ, ਵਲੌਗ ਦੀ ਐਂਡਿੰਗ ਕਰਨ ਲੱਗੀ ਸੀ, ਸੋ ਇਹ ਥੋੜਾ ਜ਼ਿਆਦਾ ਹੀ ਲੰਬਾ ਭਾਸ਼ਣ ਦੇਣ ਹੋ ਗਿਆ ਵੇ।
ਲਾਈਕ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਸਬਸਕ੍ਰਾਈਬ ਵਾਲੇ ਬਟਨ ਨੂੰ ਫੋੜ ਦੇਣਾ ਤੇ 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 ਇਹਦਾ ਸੌ ਕੁਆਟਰਲੀ।
ਚੱਲ ਜਾ ਤੂੰ, ਹਰ ਤੂੰ ਜਾ।